ਮਾਛੀਵਾੜਾ ਮੰਡੀ ਦੇ ਵਿੱਚ ਕਣਕ ਦੀ ਆਮਦ ਪੂਰੇ ਜ਼ੋਰਾਂ ਤੇ ਹੈ, ਲੇਕਿਨ ਮੌਸਮ ਦੇ ਬਦਲਦੇ ਮਿਜ਼ਾਜ ਦੇ ਕਾਰਨ ਕਿਸਾਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਤੱਕ ਮਾਲਕ ਜੇ ਉਹਨਾਂ ਦੇ ਉੱਪਰ ਇੰਜ ਹੀ ਮਿਹਰ ਬਣਾ ਕੇ ਰੱਖੇ ਤਾਂ ਕਿਸਾਨ ਆਪਣੀ ਕਣਕ ਦੀ ਫਸਲ ਨੂੰ ਸੰਭਾਲ ਸਕਣ। ਕਿਸਾਨਾਂ ਨੇ ਦੱਸਿਆ ਹੈ ਕਿ ਮੰਡੀ ਵਿੱਚ ਅਨਾਜ ਨੂੰ ਢੱਕਣ ਲਈ ਪੁਖਤਾ ਇੰਤਜ਼ਾਮ ਤਾਂ ਕੀਤੇ ਗਏ ਨੇ, ਪਰ ਲੇਬਰ ਦੀ ਘਾਟ ਕਾਰਨ ਥੋੜੀ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਹੈ।
5 ਏਕੜ ਫਸਲ ਆਈ ਹੈ ਮੰਡੀ ਦੇ ਵਿੱਚ ਤੇ 10 ਏਕੜ ਖੜੀ ਹੋਈ ਹੈ ਜੀ। ਤੇ ਉੱਪਰੋਂ ਮੌਸਮ ਵੀ ਕਾਫੀ ਪਰੇਸ਼ਾਨ ਕਰ ਰਿਹਾ ਹੈ ਤੇ ਮੰਡੀ ਦੇ ਵਿੱਚ ਵੀ ਥੋੜ੍ਹੀ ਜਿਹੀ ਲੇਬਰ ਦੀ ਘਾਟ ਕਰਕੇ ਪਰੇਸ਼ਾਨੀ ਆ ਰਹੀ ਹੈ ਤੇ ਆੜ੍ਹਤੀ ਵੀ ਫੁੱਲ ਸਾਥ ਦੇ ਰਹੇ ਨੇ ਤਰਪਾਲਾਂ ਵਜੋਂ ਵੀ। ਤੇ ਜੇ ਪਰਮਾਤਮਾ ਅੱਗੇ ਹੁਣ ਇਹੀ ਰਿਕੁਐਸਟ ਹੈ ਵੀ 15 ਕੁ ਦਿਨ ਸਾਨੂੰ ਹੋਰ ਦੇ ਦੇਣ, ਜੋ ਪੁੱਤਾਂ ਵਾਂਗੂ ਫਸਲ ਸਾਡੀ ਪਾਲੀ ਹੋਈ ਹੈ ਉਹ ਕਵਰ ਹੋ ਜਾਵੇ। ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਬਹੁਤ ਹੀ ਮੁਸ਼ਕਲਾਂ ਦਾ ਤੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ।
ਹਾਲ ਦੇਖੋ, ਜਿੱਦਾਂ ਮੌਸਮ ਦੇ ਦੌਰਾਨ ਆੜ੍ਹਤੀ ਵੀ ਆਪਣੀ ਮਾੜੀ ਮੋਟੀ ਜਿੰਨੀ ਕੁ ਪਹੁੰਚ ਹੋ ਸਕਦੀ ਕਰਦੇ ਪਏ ਨੇ। ਬਾਕੀ ਸਾਰੇ ਮੇਰੇ ਵੀਰ ਜਿੰਨੇ ਵੀ ਇੱਥੇ ਕਿਸਾਨ ਖੜੇ ਹੋਏ ਨੇ, ਸਾਰੇ ਆਪਣੀ ਪਹੁੰਚ ਦੇ ਨਾਲ ਕਰਦੇ ਪਏ ਨੇ। ਕੁਝ ਮੌਸਮ ਦੀ ਵੀ ਤਬਦੀਲੀ ਕਰਕੇ ਤਰਪਾਲਾਂ ਚੱਲਦੀਆਂ ਪਈਆਂ, ਬਾਕੀ ਲੇਬਰ ਦੀ ਘਾਟ ਹੈ, ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਆਪਾਂ ਇੱਥੇ ਚੱਲਦਾ ਪਿਆ। ਤੇ ਕਾਫੀ ਕਈਆਂ ਨੂੰ ਮੁਸ਼ਕਲਾਂ ਆ ਵੀ ਰਹੀਆਂ ਨੇ, ਕਈਆਂ ਨੂੰ 2-2 3-3 ਦਿਨ ਵੀ ਹੋ ਗਏ ਮੰਡੀਆਂ ਵਿੱਚ, ਕਈਆਂ ਦਾ ਨਾਲੋਂ ਨਾਲ ਵੀ ਚੱਲ ਰਿਹਾ। ਬਾਕੀ ਤੁਹਾਨੂੰ ਪਤਾ ਹੀ ਹੈ ਇਹ ਨਾਲ ਤੂੜੀ ਦਾ ਕੰਮ ਵੀ ਚੱਲ ਰਿਹਾ, ਸੋ ਕਿਸਾਨਾਂ ਕੋਲ ਉਨੀ ਵਿਹਲ ਨਹੀਂ ਮਿਲਦੀ ਪੂਰੀ ਤਰੀਕੇ ਨਾਲ। ਫਿਰ ਕੁਝ ਮੌਸਮੀ ਹਾਲਾਤ ਕਰਕੇ ਕਈਆਂ ਨੇ ਸ਼ੈੱਡਾਂ ਵਿੱਚ ਲਾਈ ਹੋਈ ਹੈ, ਕਿਤੇ ਘਰੇ ਲਾਈ ਹੋਈ ਹੈ ਜਾਂ ਵਿੱਚ ਖੜੀ ਹੋਈ ਹੈ, ਸੋ ਕਾਫੀ ਯਾਨੀ ਕਿ ਨੁਕਸਾਨ ਹੋਣ ਦੇ ਵੀ ਕਾਫੀ ਚਾਂਸਸ ਹੈਗੇ, ਸੋ ਡਰ ਵੀ ਕਈਆਂ ਦੇ ਮਨਾਂ ਵਿੱਚ ਬੈਠਿਆ ਹੋਇਆ।
ਉੱਥੇ ਹੀ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਨੇ ਦੱਸਿਆ ਹੈ ਕਿ ਮਾਛੀਵਾੜਾ ਮੰਡੀ ਦੇ ਵਿੱਚ ਹੁਣ ਤੱਕ ਕਣਕ ਦੀ 93,407 ਕੁਇੰਟਲ ਖਰੀਦ ਹੋ ਚੁੱਕੀ ਹੈ, ਜਿਸ ਵਿੱਚੋਂ 46,403 ਕੁਇੰਟਲ ਦੀ ਲਿਫਟਿੰਗ ਹੋ ਚੁੱਕੀ ਹੈ। ਉਹਨਾਂ ਦੱਸਿਆ ਹੈ ਕਿ ਮੰਡੀ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਲੇਬਰ ਦੀ ਥੋੜੀ ਸਮੱਸਿਆ ਆ ਰਹੀ ਹੈ, ਕਿਉਂਕਿ ਲੇਬਰ ਪਿੱਛੋਂ ਹੀ ਘੱਟ ਆਈ ਹੈ, ਲੇਕਿਨ ਇਸ ਨੂੰ ਵੀ ਜਲਦੀ ਹੀ ਹੱਲ ਕੀਤਾ ਜਾਏਗਾ।
ਮੰਡੀ 'ਚ ਜਿਹੜੇ ਪ੍ਰਬੰਧ ਨੇ ਸਾਰੇ ਪੁਖਤਾ ਕੀਤੇ ਗਏ ਆ। ਜੋ ਮਾਨ ਸਾਹਿਬ ਦੀ ਸਰਕਾਰ ਆ, ਉਹਨਾਂ ਦਾ ਜਿਹੜਾ ਮਾਟੋ ਸੀਗਾ ਇਹ ਸੀ ਵੀ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਊਗੀ, ਮੰਡੀਆਂ 'ਚ ਰੋਲਣ ਨਹੀਂ ਦਿੱਤਾ ਜਾਊਗਾ, ਇੱਕ ਇੱਕ ਦਾਣਾ ਉਹਨਾਂ ਦਾ ਐਨ ਸਮੇਂ ਸਿਰ ਚੱਕਿਆ ਜਾਊ। ਉਹਦੇ ਪੁਖਤਾ ਪ੍ਰਬੰਧ ਹੈ ਜੀ, ਕੋਈ ਵੀ ਇੱਕ ਵੀ ਦਾਣਾ ਭਿੱਜਣ ਨਹੀਂ ਦਿੱਤਾ ਜਾਊ, ਸਮੇਂ ਸਿਰ ਕਿਸਾਨਾਂ ਨੂੰ ਅਦਾਇਗੀ ਹੋਊ ਉਹਦੀ, ਇੱਕ ਇੱਕ ਦਾਣਾ ਚੱਕਿਆ ਜਾਊ।
ਇੱਕ ਕਿਸਾਨਾਂ ਦਾ ਕਹਿਣਾ ਵੀ ਜਿਹੜੀ ਲੇਬਰ ਦੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਲਿਫਟਿੰਗ 'ਚ, ਉਹਦਾ ਕੀ ਇੰਤਜ਼ਾਮ?
ਇਹ ਪਿੱਛੋਂ ਹੀ ਪ੍ਰੋਬਲਮ ਆ, ਇਹ ਵੀ ਜਿਹੜੇ ਇੱਕ ਦੋ ਦਿਨ ਦੀ ਹੈਗੀ ਇਹ ਸਮੱਸਿਆ ਵਾ, ਇਹਦਾ ਵੀ ਹੱਲ ਕੀਤਾ ਜਾਊਗਾ।
ਮਾਛੀਵਾੜਾ ਮੰਡੀ ਦੀ ਗੱਲ ਕਰੀਏ ਤਾਂ ਹੁਣ ਤੱਕ ਜਿਹੜਾ ਕਿੰਨਾ ਕੁ ਜਿਹੜੀ ਆਮਦ ਹੋ ਚੁੱਕੀ ਆ?
ਹੁਣ ਤੱਕ ਜਿਹੜੀ ਹੈ 93,407 ਕੁਇੰਟਲ ਕਣਕ ਆ ਚੁੱਕੀ ਹੈ, ਜਿਹਦੇ ਚੋਂ 46,403 ਦੀ ਲਿਫਟਿੰਗ ਵੀ ਹੋ ਚੁੱਕੀ ਹੈ।
ਟੋਟਲ ਮੰਡੀ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕਿੰਨੀ ਕੁ ਜਿਹੜੀ ਆਮਦਨ ਸੀਗੀ?
ਪਿਛਲੇ ਸਾਲ 7,66,000 ਕੁਇੰਟਲ ਟੋਟਲ ਕਣਕ ਦੀ ਆਮਦ ਹੋਈ ਸੀ।
Jagbani ਟੀਵੀ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।